ਮੁੰਡਿਆ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਜੇ ਮੁੰਡਿਆ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਸਾਨੂੰ ਵੀ ਕਢਾ ਦੇ ਗੁੱਟ ਮੁੰਡਿਆ, ਨਹੀਂ ਤਾਂ ਜਾਣਗੇ, ਨਹੀਂ ਤਾਂ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ, ਨਹੀਂ ਤਾਂ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ। ਤੇਰੇ ਉੱਤੋਂ ਜਾਨ ਕੁਰਬਾਨ, ਤੇਰੇ ਉੱਤੋਂ ਜਾਨ ਕੁਰਬਾਨ, ਮੇਰੇ ਵੱਲੋਂ ਭਾਵੇਂ ਕਰਵਾ ਲੈ ਸੱਗੀ ਫੁੱਲ ਗੋਰੀਏ। ਮੈਨੂੰ ਵੇਚ ਕੇ, ਸਾਨੂੰ ਵੇਚ ਕੇ ਬਾਜ਼ਾਰ ਵਿੱਚ ਮੁੱਲ ਬੱਲੀਏ, ਸਾਨੂੰ ਵੇਚ ਦੇ, ਸਾਨੂੰ ਵੇਚ ਦੇ ਬਾਜ਼ਾਰ ਵਿੱਚ ਮੁੱਲ ਬੱਲੀਏ, ਸਾਨੂੰ ਵੇਚ ਕੇ, ਸਾਨੂੰ ਵੇਚ ਕੇ ਬਾਜ਼ਾਰ ਵਿੱਚ ਮੁੱਲ ਬੱਲੀਏ, ਸਾਨੂੰ ਵੇਚ।